ਪਿਛਲੇ 2005 ਤੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਇਹਨਾਂ ਦੀਆਂ ਸ਼ਹਿਆਂ ਤੇ ਹੋਈਆਂ। ਅੱਜ ਇਹਨਾਂ ਨੂੰ ਜੇ ਖਤਰਾ ਆ, ਬਾਬਾ ਸਾਹਿਬ ਦੀ ਸੋਚ ਤੋਂ ਖਤਰਾ ਸੀ, ਅੱਜ ਉਹਨਾਂ ਦੇ ਸਟੈਚੂਆਂ ਤੋਂ ਵੀ ਖਤਰਾ ਆ। ਇਹ ਜਿਹੜੀ ਅੱਗ ਲਾਈ ਗਈ ਆ, ਇਹ ਅਮਿਤ ਸ਼ਾਹ ਨੇ ਲਾਈ ਆ। ਇਸ ਕਰਕੇ ਸਾਡਾ ਰੋਸ ਜਿਹੜਾ ਆ, ਉਹ ਉਸ ਸ਼ਖਸ ਤੇ ਜਿਹੜਾ ਜ਼ਿੰਮੇਵਾਰ ਗ੍ਰਹਿ ਮੰਤਰੀ ਸਾਰੇ ਮੁਲਕ ਦਾ ਹੁੰਦਾ, ਉਹਨੇ ਇਹ ਗੱਲ ਕਹੀ ਆ ਵੀ ਹਰ ਵੇਲੇ ਤੁਸੀਂ ਅੰਬੇਡਕਰ, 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 ਅੰਬੇਡਕਰ ਲਾਈਓ ਆ। ਸਾਡੇ ਲਈ ਅੰਬੇਡਕਰ ਭਗਵਾਨ ਵਾ, ਜਿਹਨੇ ਸਾਨੂੰ ਰੋਟੀ ਜੋਗਾ ਕੀਤਾ, ਲੋਕਾਂ ਦੇ ਨਾਲ ਹਾਣੀ ਬਣਨ ਦਾ ਮੌਕਾ ਦਿੱਤਾ, ਬਰਾਬਰਤਾ ਦਿੱਤੀ। ਪਰ ਉਸ ਬੰਦੇ ਨੇ ਉੱਥੇ ਕਿਹਾ ਵੀ ਜੇ ਤੁਹਾਨੂੰ ਭਗਵਾਨ ਮਿਲ ਜਾਣਾ ਸੀ, ਮੈਨੂੰ ਦੱਸੋ ਕਿਹੜਾ ਭਗਵਾਨ ਆਇਆ ਜਿਹਨੇ ਇਹਨਾਂ ਦੀ ਸਾਰ ਲਈ ਹੋਵੇ। ਪਰ ਉਹਦੀ ਸ਼ਹਿ ਦੇ ਉੱਤੇ ਜੋ ਕੰਮ ਹੋਇਆ, ਉਹਦੀ ਸ਼ਹਿ ਤੇ ਹੋਇਆ। ਕਿੱਦਾਂ ਕਿਸੇ ਇੱਕ ਬੰਦੇ ਦੀ 26 ਜਨਵਰੀ ਵਾਲੇ ਦਿਨ, ਮੈਂ ਪ੍ਰਸ਼ਾਸਨ ਨੂੰ ਇਹ ਆਪਣੇ ਵੱਲੋਂ ਬਿਆਨ ਕਰਦਾ ਵੀ 26 ਜਨਵਰੀ ਵਾਲੇ ਦਿਨ ਚਿੜੀ ਪਰ ਦਾ ਪਰਿੰਦਾ ਨਹੀਂ ਪਰ ਮਾਰ ਸਕਦਾ। ਬਾਬਾ ਸਾਹਿਬ ਨੂੰ ਸਟੈਚੂ ਨੂੰ, ਬਾਬਾ ਸਾਹਿਬ ਦੇ ਸਟੈਚੂ ਨੂੰ ਪੌੜੀ ਕਿੱਦਾਂ ਲੱਗੀ? ਐਡਾ ਉੱਚਾ ਲੰਬਾ ਸਟੈਚੂ ਕੋਈ ਬਿਨਾਂ ਸਾਜ਼ਿਸ਼ ਤੋਂ ਲਾ ਸਕਦਾ? ਉਹ ਕਿੱਦਾਂ ਦਾ ਏਰੀਆ ਆ, ਉਹ ਪੌਸ਼ ਏਰੀਆ ਦਰਬਾਰ ਸਾਹਿਬ। ਦੇਖੋ ਕਿੱਦਾਂ ਸਾਡੇ ਵਿੱਚ ਫਿਰਕੂ ਦੰਗੇ ਭੜਕਾਉਣ ਦੀ ਕੋਝੀ ਸਾਜ਼ਿਸ਼ ਹੋ ਰਹੀ ਆ, ਭਾਈਚਾਰਕ ਸਾਂਝ ਮੁਕਾਉਣ ਦੀ ਸਾਜ਼ਿਸ਼ ਹੋ ਰਹੀ ਆ। ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਵੀ ਆਪਣੇ ਉੱਤੇ ਅਹਿਲਕਾਰਾਂ ਨੂੰ ਇਹ ਸਮਝਾ ਦਿਓ ਵੀ ਜੇ ਅਸੀਂ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰ ਰਹੇ ਹਾਂ, ਅਸੀਂ ਬੰਦ ਵੀ ਕਰ ਸਕਦੇ ਸੀ, ਅਸੀਂ ਰੋਡ ਵੀ ਜਾਮ ਕਰ ਸਕਦੇ ਹਾਂ, ਪਰ ਅਸੀਂ ਉਹ ਬੰਦੇ ਨਹੀਂ ਆ ਵੀ ਅਸੀਂ ਆਪਣੇ ਭੈਣ ਭਾਈਆਂ ਨੂੰ ਦੁਖੀ ਕਰੀਏ, ਕਿਉਂਕਿ ਸਾਡੇ ਭੈਣ ਭਰਾ ਸਾਡੇ ਨਾਲ ਹਮੇਸ਼ਾ ਖੜਦੇ ਆ। ਅਸੀਂ ਇੱਕੋ ਜਿਹੇ ਸਾਰੇ ਰਲ ਮਿਲ ਕੇ ਦਿਨ ਮਨਾਉਂਦੇ ਆ। ਪਰ ਅੱਜ ਅਸੀਂ ਉਹਨਾਂ ਅਫਸਰਾਂ ਅੱਗੇ ਬੇਨਤੀ ਕਰਦੇ ਆ ਵੀ ਸਾਨੂੰ ਇਸ ਹੱਦ ਤੱਕ ਮਜਬੂਰ ਨਾ ਕਰੋ ਕਿ ਸਾਨੂੰ ਪ੍ਰੋਟੈਸਟ ਜ਼ਿਆਦਾ ਸਖਤ ਕਰਨਾ ਪਵੇ। ਜਿਹੜੀ ਅੱਗ ਅੰਬੇਡਕਰ ਦੇ ਸਾਹਿਬ ਦੇ ਖਿਲਾਫ ਲਾਈ ਗਈ ਆ, ਉਹਦੀ ਜੜ ਹੈਗੀ ਆ ਅਮਿਤ ਸ਼ਾਹ। ਅਮਿਤ ਸ਼ਾਹ ਮੁਰਦਾਬਾਦ।
ਅੱਜ ਦਾ ਦਿਨ ਬਹੁਤ ਹੀ ਦੁਖੀ ਭਰਿਆ ਦਿਨ ਹੈ। ਹਜੇ 26 ਜਨਵਰੀ ਬਾਬਾ ਸਾਹਿਬ ਨੇ ਜਿੱਦਣ ਕਾਨੂੰਨ ਲਾਗੂ ਕੀਤਾ, ਹਜੇ 2 ਦਿਨ ਨਹੀਂ ਹੋਏ ਹੈਗੇ ਕਿ ਬਾਬਾ ਸਾਹਿਬ ਦੀ ਜਿਹੜੀ ਸੋਚ ਹੈ ਉਹਨੂੰ ਖਤਮ ਕਰਨੇ ਦੇ ਲਈ ਕੁਝ ਸਾਜ਼ਿਸ਼ ਅਨਸਰ ਜਿਹੜੇ ਬਾਬਾ ਸਾਹਿਬ ਦੀ ਸਟੈਚੂ ਦੇ ਨਾਲ ਛੇੜਛਾੜ ਕੀਤੀ ਗਈ ਔਰ ਉਹਨੂੰ ਤੋੜਿਆ ਗਿਆ। ਬਹੁਤ ਮੰਦਭਾਗੀ ਘਟਨਾ ਹੈ। ਜਿਸ ਰਹਿਬਰ ਨੇ ਸਾਰੇ ਲੋਕਾਂ ਦੇ ਲਈ ਬਰਾਬਰਤਾ, ਏਕਤਾ, ਇਕੁਅਲ ਦੀ ਗੱਲ ਕੀਤੀ ਔਰ ਸਾਰਿਆਂ ਨੂੰ ਬਰਾਬਰ ਰੱਖਣ ਦੇ ਲਈ ਹਰ ਇੱਕ ਲਈ ਬਰਾਬਰ ਸੰਵਿਧਾਨ ਦੇ ਵਿੱਚ ਕਾਨੂੰਨ ਦਿੱਤੇ, ਪਰ ਕੁਝ ਮਾਨਸਿਕਤਾ ਜਿਨ੍ਹਾਂ ਦੀ ਮਾੜੀ ਆ, ਜਿਹੜੇ ਬਾਬਾ ਸਾਹਿਬ ਦੇ ਖਿਲਾਫ ਇਦਾਂ ਦੀਆਂ ਸਾਜ਼ਿਸ਼ਾਂ, ਕੁਝ ਜੁਮਲੇ ਇਦਾਂ ਦੇ ਛੇੜਦੇ ਆ ਕਿ ਸਾਰੇ ਸਮਾਜ ਨੂੰ ਇਕੱਠਾ ਨਾ ਹੋਣ ਦਿੱਤਾ ਜਾਵੇ, ਇਹਨਾਂ ਦੇ ਵਿੱਚ ਦੰਗੇ ਜਾਂ ਲੜਾਈਆਂ ਪੈਦਾ ਕੀਤੀਆਂ ਜਾਣ ਤਾਂ ਕਿ ਇਹ ਲੋਕ ਲੜ ਲੜ ਮਰ ਜਾਣ ਤੇ ਉਹਦਾ ਫਾਇਦਾ ਪੋਲੀਟੀਕਲ ਲੋਕ ਜਿਹੜੇ ਆਪਣੇ ਆਪਣੇ ਸਵਾਰਥ ਲਈ ਲੈਣ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਤੋਂ ਸੁਚੇਤ ਰਹਿਣ ਦੀ ਲੋੜ ਹੈ। ਕੱਲੀ ਬਾਬਾ ਸਾਹਿਬ ਦੀਆਂ ਫੋਟੋਆਂ ਲਾਉਣ ਦੇ ਨਾਲ ਸਰਕਾਰੀ ਦਫ਼ਤਰਾਂ ਦੇ ਵਿੱਚ ਮਸਲਾ ਹੱਲ ਨਹੀਂ ਹੁੰਦਾ। ਜਦੋਂ ਤੱਕ ਥਾਣਿਆਂ ਦੇ ਵਿੱਚ ਜਾਂ ਸਰਕਾਰੀ ਅਦਾਰਿਆਂ ਦੇ ਵਿੱਚ ਗਰੀਬਾਂ ਦੀ ਗੱਲ ਸਿੱਧੇ ਤੌਰ ਤੇ ਜਾ ਕੇ ਲੋਕਾਂ ਦੀ ਨਹੀਂ ਸੁਣੀ ਜਾਂਦੀ, ਉਦੋਂ ਤੱਕ ਬਾਬਾ ਸਾਹਿਬ ਦਾ ਜਿਹੜਾ ਕਾਨੂੰਨ ਹੈ ਸਹੀ ਤਰੀਕੇ ਦੇ ਵਿੱਚ ਨਹੀਂ ਲਾਗੂ। ਜੇ ਅਸੀਂ ਲੀਡਰਾਂ ਦੇ ਫੋਨ ਦੇ ਨਾਲ ਲੋਕਾਂ ਦੇ ਗਰੀਬਾਂ ਦੇ ਕੰਮ ਹੋਣੇ ਆ, ਫਿਰ ਬਾਬਾ ਸਾਹਿਬ ਜੀ ਦਾ ਕਾਨੂੰਨ ਖਤਮ ਹੋ ਜਾਂਦਾ ਉੱਥੇ, ਕਿਉਂਕਿ ਬਾਬਾ ਸਾਹਿਬ ਜੀ ਦਾ ਕਾਨੂੰਨ ਅਗਰ ਸਹੀ ਸਿਸਟਮ ਦੇ ਨਾਲ ਲਾਗੂ ਹੋਵੇ ਤਾਂ ਲੋਕਾਂ ਦੇ ਵਿੱਚ ਜਿਹੜਾ ਲੋਕਾਂ ਨੂੰ ਨਿਆਂ ਮਿਲ ਸਕਦਾ ਹੈ। ਲੀਡਰ ਫੋਨ ਕਰਦੇ ਆ ਤੇ ਉਹਦੇ ਫੋਨ ਦੇ ਉੱਤੇ ਸਾਡੀਆਂ ਵੋਟਾਂ ਲੈ ਜਾਂਦੇ। ਸਿਰਫ ਫੋਟੋਆਂ ਲਾਉਣ ਦੇ ਨਾਲ ਕਾਨੂੰਨ ਨਹੀਂ ਹੁੰਦਾ। ਸਰਕਾਰ ਕਿੱਥੇ ਖੜੀ ਹੈ? ਸਾਡੇ ਮੁਲਾਜ਼ਮ ਸਾਹਿਬ ਖੜੇ, SHO Jagjit ਜੀ ਖੜੇ ਆ, ਪਰ ਇਹਨਾਂ ਦੇ ਵਿੱਚ ਸਾਡਾ ਭਾਈਚਾਰਾ ਇਹਨਾਂ ਦੇ ਨਾਲ ਰਹਿੰਦਾ, ਪਰ ਇਹਨਾਂ ਨੂੰ ਅੱਜ ਸਾਡਾ ਸਹਿਯੋਗ ਕਰਨਾ ਚਾਹੀਦਾ ਕਿ ਜਿਸ ਕਾਨੂੰਨ ਦੀ ਉਹ ਰੱਖਿਆ ਕਰਦੇ ਆ, ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਸਾਰੇ ਲੋਕਾਂ ਦੇ ਨਾਲ ਖੜਨਾ ਚਾਹੀਦਾ। ਸਭ ਨੂੰ ਇੱਜ਼ਤ ਮਾਣ ਦੇ ਕੇ, ਅਸੀਂ ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ, ਨਾ ਹੀ ਅਸੀਂ ਕਿਸੇ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੇ। ਸ਼ਾਂਤੀਪੂਰਵਕ ਅਸੀਂ ਪ੍ਰੋਟੈਸਟ ਕਰ ਰਹੇ ਹਾਂ, ਨਾ ਕਿਸੇ ਦੁਕਾਨਦਾਰ ਨੂੰ ਕਰਾਂਗੇ, ਪਰ ਸਾਡਾ ਸਹਿਯੋਗ ਕਰਨ ਦੀ ਲੋੜ ਹੈ। ਮੈਂ ਹੀ ਬੇਨਤੀ ਕਰਦਾ ਲਾਸਟ ਦੇ ਵਿੱਚ ਕਿ ਜਲਦੀ ਤੋਂ ਜਲਦੀ ਸੈਂਟਰ ਸਰਕਾਰ ਨੂੰ ਜਾਂ ਮੌਜੂਦਾ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ ਕਿ ਜਲਦੀ ਤੋਂ ਜਲਦੀ ਜਿਹੜੇ ਇਹ ਲੋਕ ਦੰਗੇ ਭੜਕਾਉਣ ਵਾਲੇ ਲੋਕ ਹੈ, ਮਾੜਾ ਕੰਮ ਦੰਗਾ ਫੈਲਾਉਂਦੇ ਆ, ਲੋਕਾਂ ਨੂੰ ਇਕੱਠਾ ਨਹੀਂ ਰਹਿਣ ਦੇਣਾ ਚਾਹੁੰਦੇ, ਸ਼ਾਂਤੀ ਨਹੀਂ ਰਹਿਣ ਦੇਣਾ ਚਾਹੁੰਦੇ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਤੇ ਪਰਚਾ ਦਰਜ ਕਰਦੇ, ਸਖਤ ਕਾਰਵਾਈ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸੁੱਟਿਆ ਜਾਵੇ। ਸਾਰਿਆਂ ਦਾ ਧੰਨਵਾਦ। ਜੈ ਭੀਮ, ਜੈ ਭਾਰਤ।
ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਰਵਿਦਾਸ। ਸੋ ਸਾਥੀਓ, ਤੁਹਾਨੂੰ ਪਤਾ ਹੀ ਆ ਕਿ ਜਿਹੜਾ ਅੰਮ੍ਰਿਤਸਰ ਦੇ ਵਿੱਚ ਆ ਬਾਬਾ ਸਾਹਿਬ ਦੇ ਸਟੈਚੂ ਨਾਲ ਇਹ ਸਰਕਾਰਾਂ ਨੇ ਕਰਾਇਆ ਜਿਹੜਾ ਇਹ ਜੋ ਵੀ ਅਣਸੁਣੀ ਘਟਨਾ ਹੋਈ ਆ, ਉਹਦੇ ਲਈ ਬਹੁਤ ਗਲਤ ਆ, ਨਿੰਦਣਯੋਗ ਆ। ਅਸੀਂ ਇਹਦੀ ਕੜੀ ਨਿੰਦਿਆ ਕਰਦੇ ਆ ਔਰ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ ਆ ਕਿ ਸਰ, ਪੂਰਾ ਹੁਸ਼ਿਆਰਪੁਰ, ਪੂਰਾ ਪੰਜਾਬ ਬੰਦ ਆ, ਲੇਕਿਨ ਇੱਕ ਸਿਰਫ ਚੱਬੇਵਾਲ ਖੁੱਲ੍ਹਾ ਆ। ਸੋ ਤੁਹਾਡੇ ਸਹਿਯੋਗ ਦੀ ਲੋੜ ਆ ਸਾਨੂੰ ਕਿ ਆਪਾਂ ਰਲ ਮਿਲ ਕੇ ਸ਼ਾਂਤੀਪੂਰਵਕ ਚੱਬੇਵਾਲ ਬੰਦ ਕਰਵਾਈਏ। ਕੋਈ ਹੁਸ਼ਿਆਰਪੁਰ 'ਚ ਨਹੀਂ ਦੁਕਾਨ ਖੁੱਲ੍ਹੀ, ਕੋਈ ਜਲੰਧਰ, ਪੂਰਾ ਬਲਕਿ ਪੰਜਾਬ ਬੰਦ ਹੈ। ਮੈਂ ਪ੍ਰਸ਼ਾਸਨ ਅੱਗੇ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਸਰ, ਸਾਡਾ ਸਹਿਯੋਗ ਕਰੋ। ਦੁਕਾਨਦਾਰਾਂ ਨੂੰ, ਸਾਰਿਆਂ ਨੂੰ ਇਹੀ ਕਹਿਣਾ ਕਿ ਸਾਡਾ ਸਹਿਯੋਗ ਕਰੋ। ਬਾਕੀ ਮੇਰੇ ਭਰਾ ਸਨੀ ਨੇ ਦੱਸ ਹੀ ਦਿੱਤਾ ਆ ਕਿ ਜਿਹੜੀਆਂ ਇਹ ਸਰਕਾਰਾਂ ਆ, ਸਰਕਾਰਾਂ ਹੀ ਇਹ ਗਲਤ ਕੰਮ ਕਰਾਉਂਦੀਆਂ ਆ, ਸਾਨੂੰ ਭੜਕਾਉਂਦੀਆਂ ਆ ਔਰ ਦੰਗੇ ਫਸਾਦ ਕਰਾਉਂਦੀਆਂ ਆ। ਜੈ ਭੀਮ, ਜੈ ਭਾਰਤ।
ਵਾਲਮੀਕ ਸ਼ਕਤੀ।
ਜੈ ਭਾਰਤ। ਆਪ ਸਾਰੇ ਜਾਣਦੇ ਹੋ ਵੀ ਅੱਜ ਜਿਹੜਾ ਵਾ ਇਹ ਬਹੁਤ ਅਣਸੁਖਾਵੀਂ ਜਿਹੜੀ ਆ ਮਾੜੀ ਜਿਹੜੀ ਨੀਅਤ ਦੇ ਨਾਲ ਇਹ ਜਿਹੜੀ ਆ ਕੰਮ ਕੀਤਾ ਸਟੈਚੂ ਦੇ ਨਾਲ, ਉਹ ਥੋੜੇ ਦੇ ਨਾਲ ਸਾਡੀਆਂ ਸੱਟਾਂ ਮਾਰੀਆਂ, ਉਹ ਸਾਡੇ ਦਿਲਾਂ ਦੇ ਉੱਤੇ ਸੱਟਾਂ ਵੱਜੀਆਂ, ਕਿਉਂਕਿ 26 ਜਨਵਰੀ ਦਾ ਦਿਹਾੜਾ ਜਿਹੜਾ ਉਹ ਸੰਵਿਧਾਨ ਨੂੰ ਲਾਗੂ ਕਰਨ ਦਾ ਦਿਹਾੜਾ ਸੀ ਔਰ ਉਸੇ ਦਿਨ ਸੰਵਿਧਾਨ ਸਾੜਿਆ ਗਿਆ ਅਤੇ ਨਾਲ ਹੀ ਉਹਨੂੰ ਅੱਗ ਲਾਈ ਗਈ। ਇਹ ਬਾਅਦ ਦੇ ਵਿੱਚ ਜਦੋਂ ਪੁੱਛਗਿੱਛ ਹੁੰਦੀ ਆ ਤਾਂ ਉਹਨਾਂ ਨੂੰ ਪਾਗਲ ਕਰਾਰ ਦੇ ਦਿੱਤਾ ਜਾਂਦਾ। ਇਹਦੇ ਮਗਰ ਜਿਹੜੀਆਂ ਉੱਚ ਕੋਟੀ ਦੀਆਂ ਉੱਪਰਲੀਆਂ ਸਰਕਾਰਾਂ ਵਾ, ਉਹ ਦੋਸ਼ੀ ਹਨ। ਦੋਸ਼ੀਆਂ ਨੂੰ ਫੜ ਕੇ ਦੋਸ਼ੀਆਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਮੈਂ ਤਾਂ ਇਹ ਕਹੂੰਗਾ ਵੀ ਚੌਂਕ ਦੇ ਵਿੱਚ ਖੜੇ ਕਰਕੇ ਇਦਾਂ ਨੂੰ ਗੋਲੀ ਮਾਰਨੀ ਚਾਹੀਦੀ ਹੈ, ਕਿਉਂਕਿ ਜਦੋਂ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਬੇਅਦਬੀ ਹੁੰਦੀ ਹੈ ਤੇ ਉਹ ਵੀ ਪਾਗਲ ਨਿਕਲਦਾ, ਬਾਅਦ ਦੇ ਵਿੱਚ ਪਾਗਲ ਕਹਿ ਦਿੰਦੇ ਆ ਪਾਗਲ ਵਾ। ਇਦਾਂ ਦੇ ਪਾਗਲਾਂ ਨੂੰ ਗਾਹਾਂ ਪਾਗਲ ਜਿਹੜੇ ਬਣਨੋਂ ਜੇ ਰੋਕਣਾ ਤਾਂ ਚੌਂਕ 'ਚ ਖੜ ਕੇ ਗੋਲੀ ਮਾਰਨੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।